ਹਾਂਜੀ ਦੋਸਤੋ, ਸਵਾਗਤ ਹੈ ਸਾਡੇ ਚੈਨਲ ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਨੂੰ ਪੂਰਾ ਹੀ ਦੇਖਣਾ। ਇਹ ਦੋਸਤੋ ਅਸਲ ਕਹਾਣੀ ਹੈ ਅਤੇ ਤੁਸੀਂ ਇਸ ਨੂੰ ਸੁਣ ਕੇ ਸਵਾਦ ਵੀ ਲਿਓ ਅਤੇ ਇਸ ਨੂੰ ਸ਼ੇਅਰ ਵੀ ਕਰਿਓ। ਤੋ ਆਓ ਆਪਾਂ ਸ਼ੁਰੂ ਕਰਦੇ ਹਾਂ। ਦੋਸਤੋ, ਜਦ ਮੈਂ ਪਹਿਲੀ ਵਾਰ ਸੈਕਸ ਕੀਤਾ, ਉਦੋਂ ਕੀ ਹੋਇਆ? ਮੇਰੀ ਉਮਰ ਉਦੋਂ 16 ਸਾਲ ਸੀ ਅਤੇ ਮੈਂ ਸਕੂਲ ਵਿੱਚ ਪੜ੍ਹਦੀ ਸੀ। ਮੈਂ ਅਣਜਾਣ ਸੀ ਅਤੇ ਮੇਰੀ ਕਿਸੇ ਲੜਕੇ ਨਾਲ ਸਕੂਲ ਵਿੱਚ ਹੀ ਸੈਟਿੰਗ ਹੋ ਗਈ ਅਤੇ ਕਾਫੀ ਦੇਰ ਤੱਕ ਅਸੀਂ ਫੋਨ ਤੇ ਗੱਲਾਂ ਬਾਤਾਂ ਕੀਤੀਆਂ ਅਤੇ ਇੱਕ ਦੂਜੇ ਦੇ ਨਾਲ ਘੁਲ ਮਿਲ ਗਏ ਅਤੇ ਫਿਰ ਮੈਨੂੰ ਉਸਨੇ ਮਿਲਣ ਲਈ ਬੁਲਾਇਆ। ਮੈਂ ਬਹੁਤ ਮਨ੍ਹਾ ਕੀਤਾ, ਪਰ ਉਸਨੇ ਕਿਹਾ ਕਿ ਨਹੀਂ ਤਾਂ ਮੈਂ ਤੈਨੂੰ ਕਦੇ ਨਹੀਂ ਬੁਲਾਉਣਾ, ਜੇਕਰ ਤੂੰ ਅੱਜ ਮੈਨੂੰ ਨਾ ਮਿਲੀ। ਮੈਂ ਅਣਜਾਣਪੁਣੇ ਵਿੱਚ ਹਾਂ ਕਰ ਦਿੱਤੀ ਅਤੇ ਆਪਣੇ ਘਰਦਿਆਂ ਨੂੰ ਗੋਲੀਆਂ ਦਿੱਤੀਆਂ ਤੇ ਉਸ ਨੂੰ ਆਪਣੇ ਘਰ ਬੁਲਾਇਆ। ਉਸਨੇ ਮੇਰੇ ਨਾਲ ਜੋ ਕੀਤਾ, ਉਹ ਬਹੁਤ ਹੀ ਬੁਰਾ ਕੀਤਾ। ਦੋਸਤੋ, ਉਸਨੇ ਮੈਨੂੰ ਕਿਸ ਕੀਤਾ ਅਤੇ ਆਪਣੇ ਬੁੱਲ੍ਹਾਂ ਦੇ ਵਿੱਚ ਬੁੱਲ੍ਹ ਪਾ ਲਏ। ਫਿਰ ਉਸਨੇ ਮੈਨੂੰ ਕੱਪੜੇ ਲਾਹੁਣ ਲਈ ਕਿਹਾ। ਪਹਿਲਾਂ ਮੈਂ ਨਾ ਕੀਤੀ, ਪਰ ਉਸਨੇ ਜ਼ਬਰਦਸਤੀ ਮੇਰੇ ਕੱਪੜੇ ਲਾਹ ਦਿੱਤੇ। ਅਸੀਂ ਦੋਹਾਂ ਨੇ ਆਪਣੇ ਕੱਪੜੇ ਲਾਹ ਦਿੱਤੇ ਅਤੇ ਫਿਰ ਉਸਨੇ ਮੈਨੂੰ ਆਪਣਾ ਸੰਦ ਮੇਰੇ ਮੂੰਹ ਵਿੱਚ ਪਾ ਦਿੱਤਾ ਅਤੇ ਫਿਰ ਸਾਰੇ ਕੱਪੜੇ ਅਸੀਂ ਦੋਹਾਂ ਨੇ ਲਾਹ ਦਿੱਤੇ ਅਤੇ ਉਸਦਾ ਬਹੁਤ ਹੀ ਲੰਬਾ ਅਤੇ ਮੋਟਾ ਸੀ। ਫਿਰ ਉਸਨੇ ਮੇਰੀ ਫੁੱਦੀ ਵਿੱਚ ਪਾ ਦਿੱਤਾ ਅਤੇ ਬਹੁਤ ਸਮੇਂ ਤੱਕ ਮੇਰੇ ਨਾਲ ਸੈਕਸ ਕੀਤਾ। ਪਰ ਇੱਕ ਗੱਲ ਤਾਂ ਮੰਨਣੀ ਪਊਗੀ ਕਿ ਉਦੋਂ ਸਾਨੂੰ ਬਹੁਤ ਹੀ ਮਜ਼ਾ ਆਇਆ ਅਤੇ ਅਸੀਂ ਪਹਿਲੀ ਵਾਰ ਸੈਕਸ ਕੀਤਾ ਸੀ। ਜੇਕਰ ਤੁਹਾਨੂੰ ਮੇਰੀ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ ਸਾਰਿਆਂ ਨੂੰ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ। ਅਗਲੀ ਵੀਡੀਓ ਆਪਾਂ ਤੁਹਾਡੇ ਵਾਸਤੇ ਜਲਦ ਲੈ ਕੇ ਆਵਾਂਗੇ। ਦੋਸਤੋ, ਤੁਸੀਂ ਸਾਡੇ ਚੈਨਲ ਉੱਤੇ 10K subscriber complete ਕਰ ਦਿੱਤੇ, ਉਸ ਵਾਸਤੇ ਤੁਹਾਡਾ ਬਹੁਤ ਹੀ ਧੰਨਵਾਦ ਦੋਸਤੋ।